ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਾਜੇਸ਼ ਚੋਪੜਾ ਅੱਜ ਫਿਰ ਦੁਬਾਰਾ ਤੋਂ ਪਹੁੰਚਿਆ ਜੀ ਪਿੰਡ ਰਾਮਪੁਰ ਟੱਪਰੀਆਂ, ਜ਼ਿਲ੍ਹਾ ਮੋਹਾਲੀ, ਨੇੜੇ ਕੁਰਾਲੀ। ਕੱਲ੍ਹ ਮੈਂ ਇੱਥੇ ਆਇਆ ਸੀ ਔਰ ਮੈਂ ਤੁਹਾਨੂੰ ਇੱਥੋਂ ਦਾ ਕੁਦਰਤੀ ਟੋਭਾ ਜਿਹੜਾ ਬਣਿਆ ਹੋਇਆ ਨੇ, ਬਿਲਕੁਲ ਮਨੁੱਖਾਂ ਦੀ ਦਖਲਅੰਦਾਜ਼ੀ ਜਿੱਥੇ ਨਹੀਂ ਹੈ, ਘੱਟ ਹੈ, ਉਹ ਵਾਲਾ ਟੋਭਾ ਦਿਖਾਇਆ ਸੀ। ਔਰ ਪੰਛੀ ਬਹੁਤ ਟੋਭੇ ਵਿੱਚ ਬੈਠੇ ਹੁੰਦੇ ਹਨ, ਪਰੰਤੂ ਉਹ ਉੱਡ ਗਏ ਸਨ ਕਿਉਂਕਿ ਕੈਮਰਾ ਮੈਂ ਉੱਥੇ ਜਾ ਕੇ ਖੋਲ੍ਹਣ ਲੱਗ ਗਿਆ ਤਾਂ ਉਹਨਾਂ ਨੇ ਜਿਹੜਾ ਹੈ ਮੈਨੂੰ ਵੇਖ ਕੇ ਉਹ ਉੱਡ ਗਏ ਸੀਗੇ। ਔਰ ਉੱਡਦੇ ਹੋਏ ਮੈਂ ਤਾਂ ਦੇਖ ਪਾਇਆ ਸੀ, ਪਰ ਤੁਹਾਨੂੰ ਨਹੀਂ ਦਿਖਾ ਪਾਇਆ, ਸਰੋਤਿਆਂ ਨੂੰ ਨਹੀਂ ਦਿਖਾ ਪਾਇਆ, ਦਰਸ਼ਕਾਂ ਨੂੰ ਨਹੀਂ ਆਪਣੇ ਦਿਖਾ ਪਾਇਆ, ਆਪਣੇ ਫਾਲੋਅਰਸ ਸਬਸਕ੍ਰਾਈਬਰਸ ਨੂੰ ਨਹੀਂ ਦਿਖਾ ਪਾਇਆ। ਤਾਂ ਅੱਜ ਮੈਂ ਦੁਬਾਰਾ ਇੱਥੇ ਪਹੁੰਚ ਕੀਤੀ ਹੈ ਔਰ ਪਹਿਲਾਂ ਹੀ ਕੈਮਰਾ ਔਨ ਕਰ ਲਿਆ। ਹੌਲੀ ਹੌਲੀ ਮੈਂ ਜਾਵਾਂਗਾ ਉੱਥੇ, ਉੱਡਣਗੇ ਉਹ, ਪਰ ਕੈਪਚਰ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਤੁਹਾਡੇ ਤੱਕ ਮੈਂ ਉਹਨਾਂ ਨੂੰ ਪਹੁੰਚਾ ਸਕਾਂ। ਹੁਣ ਮੈਂ ਜਾ ਰਿਹਾ ਜੀ ਉਸ ਪਾਸੇ ਨੂੰ। ਕੁਝ ਮੋਰ ਮੈਨੂੰ ਦਿਖ ਰਹੇ ਨੇ ਇੱਥੇ ਤੋਂ ਔਰ ਮੈਂ ਥੋੜ੍ਹਾ ਆਵਾਜ਼ ਆਪਣੀ ਘਟਾਉਂਦਾ, ਹਰਕਤ ਆਪਣੀ ਘਟਾਉਂਦਾ, ਪੈਰਾਂ ਦੀ ਪੈੜ ਤੋਂ ਵੀ ਇਹ ਉੱਡ ਸਕਦੇ ਨੇ, ਇਸ ਲਈ ਟੋਭਾ ਸਿੱਧਾ ਹੀ ਦਿਖਾਉਂਦਾ ਚੁੱਪ ਕਰਕੇ। ਇੱਧਰੋਂ ਦੀ ਜਾਂਦਾ ਜੀ। ਇਹ ਜਿੰਨੇ ਦਰਖਤ ਹੈ ਨਾ ਜੀ ਉੱਪਰ, ਇਹ ਮੋਰਾਂ ਨਾਲ ਭਰੇ ਹੋਏ ਨੇ, ਪੰਛੀਆਂ ਨਾਲ ਭਰੇ ਹੋਏ ਨੇ। ਤਰ੍ਹਾਂ ਤਰ੍ਹਾਂ ਦੇ ਪੰਛੀ ਇੱਥੇ ਹੈਗੇ ਨੇ। ਆਹ ਦੇਖੋ, ਆਹ ਮੋਰ ਉੱਡ ਗਿਆ, ਹੋ ਗਿਆ। ਖੜਕਾ ਸੁਣ ਕੇ ਭੱਜਦੇ ਨੇ ਇਹ। ਉਹ ਦੇਖੋ ਜੀ, ਬਗਲੇ ਉੱਡ ਰਹੇ ਨੇ। ਔਰ ਮੈਂ ਹੁਣ ਟੋਭੇ ਦੇ ਨੇੜੇ ਪਹੁੰਚ ਗਿਆ ਜੀ ਲਗਭਗ, ਔਰ ਇਹਦੇ ਵਿੱਚ ਪੰਛੀ ਬੈਠੇ ਹੋਣਗੇ। ਅੱਜ ਦੇਖਦੇ ਹਾਂ ਕਿੰਨੇ ਪੰਛੀ ਬੈਠੇ ਨੇ, ਉੱਡਦੇ ਨੇ, ਕੀ ਕਰਦੇ ਨੇ। ਆਹ ਦੇਖੋ ਜੀ, ਮੋਰ ਗਿਆ। ਇਹ ਹੈ ਜੀ ਉਹ ਟੋਭਾ। ਆਹ ਦੇਖੋ ਜੀ ਪੰਛੀ, ਕਿਆ ਖੂਬਸੂਰਤ ਨਜ਼ਾਰਾ। ਆਹ ਦੇਖੋ ਜੀ ਪੰਛੀ। ਮੈਂ ਆਹ ਦੇਖੋ ਜੀ ਮੋਰ। ਇਹਨਾਂ ਦੇ ਜੀਵਨ ਵਿੱਚ ਖਲਲ ਤਾਂ ਨਹੀਂ ਪਾਉਣਾ ਚਾਹੁੰਦਾ, ਪਰ ਮੈਂ ਦੇਖਣਾ ਚਾਹੁੰਦਾ, ਇਹਨਾਂ ਨਾਲ ਦੋਸਤੀ ਕਰਨਾ ਚਾਹੁੰਦਾ ਔਰ ਤੁਹਾਡੀ ਵੀ ਦੋਸਤੀ ਇਹਨਾਂ ਨਾਲ ਕਰਵਾਉਣਾ ਚਾਹੁੰਦਾ। ਬਹੁਤ ਸਾਰੇ ਪੰਛੀ ਆ ਦੇਖੋ ਜੀ, ਬਗਲੇ ਉੱਡ ਰਹੇ ਨੇ। ਇੱਧਰਲੇ ਪਾਸੇ ਵੀ ਪੰਛੀ ਉੱਡ ਰਹੇ ਨੇ। ਆਹ ਦੇਖੋ ਜੀ, ਕੁਝ ਸੁੱਕੇ ਦਰਖਤ ਜਿਹੜੇ ਹਨ ਇੱਥੇ ਹਨ, ਮੈਂ ਥੱਲੇ ਜਾ ਕੇ ਵੀ ਤੁਹਾਨੂੰ ਦਿਖਾਉਣਾ। ਸਰੋਤਿਓ, ਬਹੁਤ ਹੀ ਖੂਬਸੂਰਤ ਨਜ਼ਾਰਾ। ਵਾਹ ਜੀ ਵਾਹ! ਉਹ ਦੇਖੋ ਜੀ, ਇੱਕ ਮੋਰ ਹੈ। ਮੈਂ ਕੋਸ਼ਿਸ਼ ਕਰਦਾ ਜੇਕਰ ਇਹ ਇੱਥੇ ਬੈਠੇ ਬੈਠੇ ਕੈਪਚਰ ਹੁੰਦਾ। ਆਹ ਦੇਖੋ, ਆਹ ਹੈ ਜੀ ਬਿਊਟੀ ਇੱਥੋਂ ਦੀ। ਹੁਣ ਮੈਂ ਇੱਥੇ ਬੈਠ ਗਿਆ ਜੀ, ਸੈਟਲ ਹੋ ਗਿਆ ਔਰ ਮੈਂ ਆਪਣੀ ਮੂਵਮੈਂਟ ਘਟਾਊਂਗਾ ਸੋ that ਇਹ ਮੇਰੇ ਤੋਂ ਡਿਸਟਰਬ ਨਾ ਹੋਣ। ਦਿਲ ਤਾਂ ਕਰਦਾ ਅੰਦਰ ਜਾ ਕੇ ਹਰ ਇੱਕ ਥਾਂ ਤੱਕ ਪਹੁੰਚ ਕਰਾਂ। ਉੱਥੇ ਦੂਰ ਬਹੁਤ ਸੋਹਣੀ ਜਗ੍ਹਾ ਦਿਖ ਰਹੀ ਹੈ ਮੈਨੂੰ ਵੀ ਇੱਥੇ ਵੀ ਪਹੁੰਚ ਕਰਾਂ। ਆਹ ਦੇਖੋ ਜੀ ਬਿਊਟੀ ਇਸ ਤਲਾਅ ਦੀ। ਥੋੜ੍ਹਾ ਅੱਗੇ ਜਾ ਕੇ ਤੁਹਾਨੂੰ ਦਿਖਾਉਣਾ ਜੀ। ਪਿੰਡ ਰਾਮਪੁਰ ਟੱਪਰੀਆਂ ਦਾ ਇਹ ਟੋਭਾ ਮੈਨੂੰ ਬਹੁਤ ਆਕਰਸ਼ਿਤ ਕਰਦਾ ਜੀ। ਕਿਆ ਖੂਬਸੂਰਤ ਨਜ਼ਾਰਾ ਜੀ, nature ਐਟ it's best. ਕੱਲ੍ਹ ਮੈਂ ਜਿਹੜਾ ਕੈਪਸ਼ਨ ਹੈ ਨਾ ਜੀ ਆਪਣੇ ਉਸ ਪੋਸਟ ਨੂੰ ਦਿੱਤਾ ਸੀਗਾ, nature ਐਟ it's best. ਆਹ ਦੇਖੋ ਜੀ, nature ਐਟ it's best. ਤੁਸੀਂ ਵੀ ਸਹਿਮਤ ਹੋਵੋਗੇ। ਮਨੁੱਖੀ ਦਖਲਅੰਦਾਜ਼ੀ ਤੋਂ ਰਹਿਤ ਇਹ ਕੁਦਰਤੀ ਟੋਭਾ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਕੋਈ ਵੀ ਕਾਗਜ਼ ਪੱਤਰ ਜਿਹੜਾ ਹੈ ਉਹ ਨਹੀਂ ਪਹੁੰਚ ਪਾ ਰਿਹਾ, ਪਰੰਤੂ ਆਬਾਦੀ ਬਹੁਤ ਨੇੜੇ ਹੋਣ ਕਰਕੇ ਕੁਛ ਨਾ ਕੁਛ ਆ ਵੀ ਜਾਂਦਾ। ਵੈਸੇ ਇਸ ਪਾਸੇ ਲੋਕ ਘੱਟ ਆਉਂਦੇ ਨੇ, ਪਿੰਡ ਦੇ ਲੋਕ। ਆਹ ਦੇਖੋ ਜੀ ਮੋਰ, ਪੰਛੀ। ਆਹ ਦੇਖੋ ਜੀ, ਇੱਕ ਤਿਤਲੀ ਹੈ, ਉੱਡ ਗਈ ਜੀ। ਇਸ ਤਰੀਕੇ ਨਾਲ ਕੁਦਰਤ ਨੇ ਆਪਣੇ ਆਪ ਨੂੰ ਬਚਾ ਕੇ ਰੱਖਿਆ ਹੋਇਆ। ਦਰਖਤ ਜਿਹੜੇ ਹਨ, ਆਹ ਦੇਖੋ, ਤੁਸੀਂ ਦੇਖ ਪਾ ਰਹੇ ਹੋ, ਇਹ ਢਲਾਨ ਦੇ ਉੱਤੇ ਦਰਖਤ ਹੈ, ਪਰ ਅਜੇ ਇਹਨੇ ਆਪਣੇ ਆਪ ਨੂੰ ਬਚਾਇਆ ਹੋਇਆ। ਮੀਂਹ ਆਏਗਾ, ਪਾਣੀ ਆਏਗਾ ਬਹੁਤਾ ਤੇ ਇਹ ਗਿਰ ਵੀ ਸਕਦਾ। ਇੱਕ ਹੋਰ ਦਰਖਤ ਇੱਧਰਲੇ ਪਾਸੇ ਹੈ, ਇਹ ਵੀ ਬਿਲਕੁਲ ਢਲਾਨ 'ਤੇ ਹੈ। ਇਹਦੀਆਂ ਜੜ੍ਹਾਂ ਤੁਸੀਂ ਦੇਖ ਪਾ ਰਹੇ ਹੋ ਕਿ ਐਕਸਪੋਜ਼ ਹੋ ਗਈਆਂ ਨੇ, ਮਿੱਟੀ ਹਟ ਗਈ ਹੈ, ਪਰੰਤੂ ਇਸਨੇ ਆਪਣਾ ਵਜੂਦ ਅਜੇ ਕਾਇਮ ਰੱਖਿਆ ਹੋਇਆ। ਪੱਤੇ ਆ ਰਹੇ ਨੇ ਹਰੇ, ਨਵੇਂ ਲੱਗ ਵੀ ਰਹੇ ਨੇ, ਪਰ ਮਿੱਟੀ ਜਿਹੜੀ ਹਟ ਗਈ ਹੈ ਇਹਦੀ ਜੜ੍ਹਾਂ ਦੇ ਕੋਲੋਂ ਦੀ, ਕੁਛ ਟੇਢਾ ਵੀ ਹੋ ਗਿਆ, ਇਹ ਇੱਕ ਪਾਸੇ ਨੂੰ ਝੁਕ ਗਿਆ ਹੈ। ਇਸੇ ਤਰ੍ਹਾਂ ਇੱਕ ਆਹ ਰੁੱਖ ਹੈ, ਇਹ ਵੀ ਝੁਕਿਆ ਹੋਇਆ। ਦਰਖਤ ਜਿਹੜੇ ਝੁਕ ਜਾਂਦੇ ਨੇ ਨਾ ਜੀ ਕੁਦਰਤੀ ਤੌਰ 'ਤੇ, ਔਰ ਜਿਹੜੇ ਰਿਮੋਟ ਸਥਾਨਾਂ 'ਤੇ ਹੈਗੇ ਨੇ। ਇੱਕ ਮੈਂ ਨਾ ਉਹ ਦਿਖਾਈ ਸੀਗੀ, ਖਜੂਰ ਸੀਗੀ, ਉਹ ਗਿਰੀ ਹੋਈ ਸੀ, ਖਜੂਰ ਸਪੋਰਟ ਲੈ ਕੇ ਫਿਰ ਖੜ੍ਹੀ ਹੋ ਗਈ, ਫਿਰ ਉੱਪਰੋਂ ਹਰੀ ਹੋ ਗਈ। ਤਾਂ ਇੱਕ ਬਾਈ ਜੀ ਨੇ ਕਮੈਂਟ ਕਰਿਆ ਸੀ, ਕਹਿੰਦੇ ਵੀ ਇੱਥੇ ਨਾ ਜੀ ਤੁਸੀਂ ਮਿੱਟੀ ਪਾ ਦਿਓ। ਹੁਣ ਇਸ ਨੂੰ ਦੇਖ ਕੇ ਵੀ ਕੋਈ ਕਹਿ ਸਕਦਾ ਕਿ ਇੱਥੇ ਮਿੱਟੀ ਪਾ ਦਿਓ। ਜੇ ਇੱਥੇ ਮਿੱਟੀ ਪਾਉਣ ਆ ਗਿਆ ਮੈਂ ਜਾਂ ਬੰਦੇ ਆ ਗਏ ਮਿੱਟੀ ਪਾਉਣ, ਤਾਂ ਉਹ ਦਖਲਅੰਦਾਜ਼ੀ ਹੋ ਜਾਣੀ ਹੈ ਕੁਦਰਤ ਦੇ ਵਿੱਚ। ਕੁਦਰਤ ਨੂੰ ਤੁਹਾਡੀ ਦਖਲਅੰਦਾਜ਼ੀ ਦੀ ਲੋੜ ਨਹੀਂ ਹੈ। ਉਹ ਕਹਿੰਦੀ ਹੈ ਤੁਸੀਂ ਸਾਡੇ ਕੋਲ ਨਾ ਹੀ ਆਓ, ਦੇਖਣ ਆਓ, ਸਾਨੂੰ ਛੇੜਛਾੜ ਛੇੜਖਾਨੀ ਜਿਹੜੀ ਹੈ ਸਾਡੇ ਨਾਲ ਨਾ ਕਰੋ, ਸਾਨੂੰ ਸਾਡੇ ਹਾਲ 'ਤੇ ਰਹਿਣ ਦਿਓ। ਔਰ ਹੋਣਾ ਵੀ ਐਦਾਂ ਹੀ ਚਾਹੀਦਾ। ਗਿਰ ਕੇ ਵੀ ਆਪਣੇ ਆਪ ਨੂੰ ਬਚਾ ਕੇ ਰੱਖਣ ਦੀ ਕਲਾ ਇਹਨਾਂ ਕੋਲ ਹੈਗੀ ਹੈ। ਆਹ ਦੇਖੋ ਤੁਸੀਂ, ਇਹ ਦਰਖਤ ਹੈ, ਅੱਧਾ ਡਿੱਗਿਆ ਹੋਇਆ, ਪੱਤੇ ਹੈਗੇ ਇਹਦੇ 'ਤੇ, ਔਰ ਮੇਰੇ ਖਿਆਲ ਵਿੱਚ ਮਿੱਟੀ ਪਾਉਣ ਦੀ ਨਹੀਂ ਲੋੜ। ਆਹ ਦੇਖੋ ਜੀ, ਆਹ ਹੈ, ਹੁਣ ਇੱਕ ਖਜੂਰ ਉੱਪਰ ਨੂੰ ਜਾ ਰਹੀ ਹੈ ਔਰ ਇੱਕ ਖਜੂਰ ਜਿਹੜੀ ਗਿਰੀ ਹੋਈ ਹੈ, ਪਰ ਉਹ ਹਰੀ ਹੈ, ਜਿੱਦਾਂ ਹੈ ਉਹਨੇ ਆਪਣਾ ਇੰਤਜ਼ਾਮ ਕੀਤਾ ਹੋਇਆ। ਔਰ ਆਹ ਦੇਖੋ ਜੀ, ਨਿੱਕੀਆਂ ਨਿੱਕੀਆਂ ਖਜੂਰਾਂ ਵੀ ਲੱਗੀਆਂ ਹੋਈਆਂ। ਪੰਛੀ ਬੋਲ ਰਹੇ ਨੇ, ਪੰਛੀਆਂ ਦੀਆਂ ਆਵਾਜ਼ਾਂ ਤੁਹਾਨੂੰ ਬਰਾਬਰ ਆ ਰਹੀਆਂ ਹੋਣਗੀਆਂ। ਬਹੁਤ ਵਧੀਆ ਨਜ਼ਾਰਾ ਕੁਦਰਤ ਦਾ। ਆਹ ਦੇਖੋ ਜੀ, ਪੰਛੀ ਕਿੱਦਾਂ ਆ ਕੇ ਬੈਠ ਰਹੇ ਆ। ਰਾਮਪੁਰ ਟੱਪਰੀਆਂ ਦਾ ਟੋਭਾ ਐਂ ਲੱਗਦਾ ਵੀ ਕਿਤੇ ਧਰਤੀ ਦੇ ਪਤਾ ਨਹੀਂ ਕਿਹੜੇ ਕੋਨੇ 'ਤੇ ਆ ਗਏ। ਆਹ ਲਓ ਜੀ, ਦੇਖੋ ਜੀ, ਕੁਛ ਦਰਖਤ ਕੱਟ ਕੇ ਲੈ ਕੇ ਗਏ ਹੋਏ ਨੇ ਇੱਥੇ, ਪਤਾ ਲੱਗ ਰਿਹਾ, ਮੈਂ ਤੁਹਾਨੂੰ ਦਿਖਾਉਣਾ ਕਿ ਆਪਣੀਆਂ ਜ਼ਰੂਰਤਾਂ ਲਈ ਇਨਸਾਨ ਜਿਹੜਾ ਹੈਗਾ। ਹੁਣ ਆਹ ਦਰਖਤ ਜਿਵੇਂ ਕੱਟੇ ਹੋਏ ਨੇ, ਆਹ ਕੱਟਿਆ ਹੋਇਆ, ਆਹ ਕੱਟਿਆ ਹੋਇਆ, ਇਸੇ ਤਰ੍ਹਾਂ ਉਹ ਦਰਖਤ ਕੱਟਿਆ ਹੋਇਆ, ਇਸ ਨੂੰ ਵੀ ਕੱਟ ਲਿਆ ਗਿਆ।
ਸਾਨੂੰ ਹੋਰ ਰੁੱਖ ਲਾਉਣੇ ਚਾਹੀਦੇ ਹਨ। ਇੱਕ ਤਿਤਲੀ ਹੈ ਜੀ ਬਹੁਤ ਪਿਆਰੀ, ਮੈਂ ਚਾਹੂੰਗਾ ਕਿ ਤੁਹਾਡੇ ਵਾਸਤੇ ਕੈਪਚਰ ਕਰਾਂ, ਪਰ ਇਹ ਉੱਡ ਜਾਂਦੀ ਹੈ, ਪਕੜ ਵਿੱਚ ਕੈਮਰੇ ਦੀ ਨਹੀਂ ਆ ਰਹੀ। ਜੇ ਕਿਤੇ ਬੈਠੀ ਜਾਂ ਇਹਦੀ ਮੇਰੇ ਨਾਲ ਦੋਸਤੀ ਹੋ ਗਈ, ਇਹ ਵੀ ਹੋ ਸਕਦਾ ਕਿ ਇਹਨੇ ਕਹਿਣਾ ਇਹ ਤਾਂ ਤੁਰਿਆ ਫਿਰੀ ਜਾਂਦਾ, ਮੈਨੂੰ ਨੁਕਸਾਨ ਤਾਂ ਪਹੁੰਚਾ ਨਹੀਂ ਰਿਹਾ, ਅਤੇ ਹੋ ਸਕਦਾ ਇਹ ਜਿਹੜੀ ਹੈ ਇਹ ਮੇਰੇ ਕਰਕੇ ਉੱਡ ਉੱਡ ਕੇ ਇੱਧਰ ਉੱਧਰ ਜਾਣਾ ਘਟਾ ਦੇਵੇ। ਹੋ ਜਾਂਦੀ ਹੈ ਦੋਸਤੀ, ਹੋ ਜਾਂਦੀ ਹੈ ਪੌਦਿਆਂ ਨਾਲ ਦੋਸਤੀ ਹੋ ਜਾਂਦੀ ਹੈ, ਗਮਲਿਆਂ ਨਾਲ ਦੋਸਤੀ ਹੋ ਜਾਂਦੀ ਹੈ। ਕਮੈਂਟ ਕਰਿਓ ਸਰੋਤਿਓ। ਤੁਸੀਂ ਅੱਜ ਕੱਲ੍ਹ ਗਰਮੀ ਹੈ, ਗਮਲਿਆਂ ਨੂੰ ਜਦੋਂ ਪਾਣੀ ਲਾਉਂਦੇ ਹੋ, ਪੌਦੇ ਇੰਝ ਲੱਗਦਾ ਜਿਵੇਂ ਗੱਲਾਂ ਕਰ ਰਹੇ ਆ। ਲੱਗਦਾ ਕਿ ਨਹੀਂ ਜੀ? ਲੱਗਦਾ। ਪਾਣੀ ਲਾਓ ਤੁਸੀਂ ਗਮਲਿਆਂ ਨੂੰ, ਔਰ ਪਾਣੀ ਨਾਲ ਉਹਨਾਂ ਦੇ ਵਿੱਚ ਜੀਵਨ ਦਾ ਜੋ ਜਦੋਂ ਸੰਚਾਰ ਹੁੰਦਾ ਤਾਂ ਉਹ ਐਂ ਲੱਗਦਾ ਵੀ ਗੱਲਾਂ ਕਰ ਰਹੇ ਨੇ। ਦੇਖੋ ਜੀ, ਬਹੁਤ ਵਧੀਆ ਰਮਣੀਕ ਸਥਾਨ ਹੈ। ਆਹ ਦੇਖੋ ਜੀ, ਤਲਾਅ ਦੇ ਵਿੱਚ ਪੰਛੀਆਂ ਦਾ ਜਿਹੜਾ ਪ੍ਰਤੀਬਿੰਬ ਹੈ, ਜਿਹੜਾ ਉਹਨਾਂ ਦਾ ਪਰਛਾਈ ਹੈ, ਉੱਪਰੋਂ ਜਦੋਂ ਪੰਛੀ ਉੱਡਦੇ ਨੇ ਤਾਂ ਇੱਕ ਇਮੇਜ ਬਣੀ ਹੋਈ ਹੈ। ਆਹ ਦੇਖੋ ਜੀ, ਉੱਪਰ ਅਸਮਾਨ ਹੈ, ਆਹ ਕੁਝ ਦਰਖਤ ਹਨ ਅਤੇ ਇਹਨਾਂ ਦਾ ਪ੍ਰਤੀਬਿੰਬ ਜਿਹੜਾ ਹੈ ਉਹ ਪਾਣੀ ਦੇ ਵਿੱਚ ਬਣਿਆ ਹੋਇਆ। ਔਰ ਪੰਛੀ ਜਦੋਂ ਉੱਪਰੋਂ ਉੱਡ ਕੇ ਲੰਘਦੇ ਹਨ ਤਾਂ ਉਹਨਾਂ ਦਾ ਪ੍ਰਤੀਬਿੰਬ ਵੀ ਪਾਣੀ ਦੇ ਵਿੱਚ ਦਿਖਾਈ ਦਿੰਦਾ। ਪੰਛੀਆਂ ਦਾ ਪਰਿਵਾਰ ਹੀ ਇੱਥੇ ਰਹਿੰਦਾ ਹੈ ਔਰ ਇਸ ਵੇਲੇ ਉਹ ਬੈਠੇ ਹਨ ਪੰਛੀ, ਅਤੇ ਮੇਰਾ ਖਿਆਲ ਹੈ ਵੀ ਇਹਨਾਂ ਨੇ ਥੋੜ੍ਹਾ ਜਿਹਾ ਮੈਨੂੰ ਐਕਸੈਪਟ ਕਰ ਲਿਆ, ਇਹ ਇੰਨੀ ਛੇਤੀ ਨਹੀਂ ਹੁਣ ਉੱਡ ਰਹੇ। ਮੈਂ ਤੁਹਾਨੂੰ ਦਿਖਾਉਂਦਾ ਜੀ ਜ਼ੂਮ ਕਰਕੇ। ਇਹ ਫੈਮਿਲੀ ਹੈ ਜੀ ਪੰਛੀਆਂ ਦੀ। ਇੱਥੇ ਕਾਫੀ ਮਾਤਰਾ ਵਿੱਚ ਨੀਲੇ ਰੰਗ ਦੇ ਪੰਛੀ ਜਿਹੜੇ, ਸ਼ਾਇਦ ਰੋਬਿਨ ਬਰਡ ਵੀ ਹੈ ਇਸ ਦਾ ਨਾਮ, I am not sure. ਚੁੱਪ ਕਰਕੇ ਦੇਖੀ ਜਾਈਏ, ਨਿਹਾਰੀ ਜਾਈਏ ਇਹਨਾਂ ਨੂੰ, ਇਹੀ ਦਿਲ ਕਰਦਾ।
ਸਰੋਤਿਓ, Balle Balle Films and Records ਤੁਹਾਡੇ ਵਾਸਤੇ ਇਸ ਤਰੀਕੇ ਦੇ ਐਫਰਟਸ ਕਰਦਾ ਹੈ, ਤੁਹਾਨੂੰ ਬਜ਼ੁਰਗਾਂ ਨਾਲ ਮਿਲਾਉਂਦਾ, ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ, ਵਿਰਸਾ ਵਿਰਾਸਤ ਦਿਖਾਉਂਦੇ ਹਾਂ, ਕੋਸ਼ਿਸ਼ ਕਰਦੇ ਹਾਂ ਜਿੱਥੇ ਤੱਕ ਸਾਡੀ ਪਹੁੰਚ ਹੋ ਸਕੇ, ਔਰ ਕੁਦਰਤ ਦੇ ਨੇੜੇ ਵੀ ਤੁਹਾਨੂੰ ਲੈ ਕੇ ਜਾਂਦੇ ਹਾਂ, ਸੋ that ਦਿਲਾਂ ਦੀ ਸਾਂਝ, ਰੂਹਾਂ ਦੇ ਮੇਲ, ਬੜੀਆਂ ਰੂਹਾਨੀ ਗੱਲਾਂ ਨੇ। ਔਰ ਬਹੁਤ ਸਾਰੇ ਸਰੋਤੇ ਸਾਨੂੰ ਬਹੁਤ ਪਿਆਰ ਕਰ ਰਹੇ ਨੇ ਜਿਹੜੇ ਉਹ ਇਸ ਗੱਲ ਨੂੰ ਸਮਝਦੇ ਨੇ। ਦੇਖੋ, ਇੱਥੋਂ ਲੈ ਕੇ ਕੁਝ ਨਹੀਂ ਜਾਣਾ। ਆਹ ਦੇਖੋ ਜੀ, ਉੱਪਰੋਂ ਲੰਘੇ ਪੰਛੀ। ਇੱਥੋਂ ਲੈ ਕੇ ਕੁਝ ਨਹੀਂ ਜਾਣਾ, ਪਿਆਰ ਮੁਹੱਬਤ ਗੱਲਾਂ ਬਾਤਾਂ ਕਰ ਲਓ, ਸਾਂਝਾਂ ਪਾ ਲਓ ਦਿਲਾਂ ਦੀਆਂ। ਥੋੜ੍ਹਾ ਜਿਹਾ ਮਨ ਨੂੰ ਟਿਕਾ ਕੇ ਸੋਚਿਓ ਵਿਚਾਰਿਓ। ਆਹ ਦੇਖੋ ਜੀ, ਪੰਛੀ ਉੱਪਰੋਂ ਲੰਘ ਗਏ। ਕੁਦਰਤ ਨਾਲ ਸਾਂਝ ਹੋਵੇ, ਕੁਦਰਤ ਦੇ ਬੰਦਿਆਂ ਨਾਲ ਸਾਂਝ ਹੋਵੇ, ਰੁੱਖਾਂ ਨਾਲ ਸਾਂਝ ਹੋਵੇ, ਪੰਛੀਆਂ ਨਾਲ ਸਾਂਝ ਹੋਵੇ, ਜਾਨਵਰਾਂ ਨਾਲ ਸਾਂਝ ਹੋਵੇ। ਗੱਲਾਂ ਕਰੀਏ ਅਸੀਂ, ਗੱਲਾਂ ਸੁਣੀਏ ਅਸੀਂ, ਬਹੁਤ ਵਧੀਆ ਅਹਿਸਾਸ। ਮੈਨੂੰ ਤਾਂ ਬਹੁਤ ਅੱਛਾ ਲੱਗਦਾ ਜੀ ਇਹ। ਔਰ ਤੁਸੀਂ ਕਮੈਂਟ ਕਰਕੇ ਦੱਸਣਾ ਤੁਹਾਨੂੰ ਜਿਹੜੀ ਮੈਂ ਗੱਲ ਕਹੀ ਹੈ ਕਿਸ ਤਰ੍ਹਾਂ ਦੀ ਲੱਗੀ। ਕਿਸ ਤਰ੍ਹਾਂ ਤੁਸੀਂ ਇਸ ਦਾ ਅੰਕਲਨ ਕਰਦੇ ਹੋ, ਜ਼ਰੂਰ ਦੱਸਿਓ। ਮਨ ਨੂੰ ਟਿਕਾ ਕੇ ਸੁਣਨ ਵਾਲੀਆਂ ਗੱਲਾਂ ਨੇ, ਕਰਨ ਵਾਲੀਆਂ ਗੱਲਾਂ ਨੇ। ਕਮੈਂਟ ਵੀ ਜਿਹੜਾ ਕਰੋਗੇ ਨਾ, ਮਨ ਨੂੰ ਟਿਕਾ ਕੇ ਕਰਿਓ, ਬਿਲਕੁਲ ਰੈਸਟ 'ਤੇ ਲਿਆ ਕੇ। ਜਿਸ ਤਰ੍ਹਾਂ ਮੈਂ ਇਸ ਵੇਲੇ ਗੱਲ ਕਰ ਰਿਹਾ, ਬਿਲਕੁਲ ਦਿਲ ਦੇ ਅੰਦਰੋਂ ਦੀ ਗੱਲਾਂ ਨਿਕਲ ਰਹੀਆਂ, ਚੰਗਾ ਲੱਗ ਰਿਹਾ। ਪੰਛੀ ਦੇਖੋ ਉੱਡੇ ਜਾ ਰਹੇ ਨੇ, ਇਹਨਾਂ ਨੂੰ ਕੋਈ ਪਰਵਾਹ ਨਹੀਂ ਕਿਸੇ ਦੀ। ਇਹਨਾਂ ਨੇ ਵੋਟਾਂ ਵਿੱਚ ਨਹੀਂ ਖੜ੍ਹੇ ਹੋਣਾ, ਨਾ ਇਹਨਾਂ ਨੇ ਕਹਿਣਾ ਵੀ ਸਾਨੂੰ ਵੋਟ ਪਾਓ। ਬਸ ਜੀਓ ਔਰ ਜੀਨੇ ਦੋ, ਇੱਕੋ ਹੀ ਸੰਦੇਸ਼ ਹੈ ਇਹਨਾਂ ਦਾ।
ਦਰਖਤ, ਰੁੱਖ, ਆ ਅੰਬ ਦੇ ਰੁੱਖ ਲੱਗੇ ਹੋਏ ਨੇ ਇੱਧਰ। ਇਹੀ ਸੰਦੇਸ਼ ਹੈ ਇਹਨਾਂ ਦਾ। ਆਹ ਟਟੀਰੀ ਉੱਡ ਕੇ ਲੰਘ ਗਈ। ਆਹ ਦੇਖੋ ਜੀ, ਕਿੰਨੀ ਸੋਹਣੀ ਆਵਾਜ਼ ਟਟੀਰੀ ਦੀ। ਸ਼ਾਇਦ ਕੁਝ ਕਹਿ ਰਹੀ ਹੈ ਇਹ। ਕਰਿਓ ਕਮੈਂਟ ਸਰੋਤਿਓ, ਕੀ ਹੋ ਸਕਦਾ, ਕਿਹਨੂੰ ਆਵਾਜ਼ਾਂ ਮਾਰ ਰਹੀ ਹੈ, ਕਿਉਂ ਇਹ ਰੌਲਾ ਪਾ ਰਹੀ ਹੈ। ਮੀਂਹ ਵੀ ਮੰਗਦੀ ਹੋ ਸਕਦੀ ਹੈ, ਲੋੜ ਹੈ ਹੁਣ ਮੀਂਹ ਦੀ। ਔਰ ਇਹ ਕੋਇਲ ਕੀ ਕਹਿ ਰਹੀ ਹੈ? ਹੁਣੇ ਬੋਲੇਗੀ ਦੁਬਾਰਾ, ਵੇਖਿਓ। ਸਾਊਂਡਸ ਆਫ nature. ਆ ਦੇਖੋ, ਬੋਲ ਪਈ ਨਾ, ਫੇਰ ਬੋਲੇਗੀ। ਇੱਕ ਨਾ ਜੀ ਘੁੱਗੀ ਦੀ ਆਵਾਜ਼ ਵੀ ਆ ਰਹੀ ਹੈ। ਘੁੱਗੀ ਦੀ ਆਵਾਜ਼ ਮੈਨੂੰ ਬਹੁਤ ਆਕਰਸ਼ਿਤ ਕਰਦੀ ਹੈ। ਕੂ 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 ਕੂ, ਇਸ ਤਰੀਕੇ ਨਾਲ ਬੋਲਦੀ ਹੈ ਘੁੱਗੀ। ਦੱਸਿਓ ਤੁਸੀਂ, ਕਰਿਓ ਕਮੈਂਟ, ਘੁੱਗੀ ਦੀ ਆਵਾਜ਼ ਕਿਹਨੂੰ ਕਿਹਨੂੰ ਆਕਰਸ਼ਿਤ ਕਰਦੀ ਹੈ। ਗੌਰ ਲਾ ਕੇ ਸੁਣੋ ਘੁੱਗੀ ਦੀ ਆਵਾਜ਼। ਬੜਾ ਮਨ ਨੂੰ ਟਿਕਾਅ ਆਇਆ ਸਰੋਤਿਓ ਇੱਥੇ ਆ ਕੇ। ਜ਼ਿੰਦਗੀ ਜਿਵੇਂ ਠਹਿਰ ਜਿਹੀ ਗਈ ਹੈ, ਲੰਬੀ ਲੰਬੀ ਲੱਗ ਰਹੀ ਹੈ। ਇਹ ਲਮਹਾ ਬਹੁਤ ਹੌਲੀ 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 ਤੁਰਿਆ ਜਾਂਦਾ ਮਹਿਸੂਸ ਹੋ ਰਿਹਾ। ਸਵੇਰ ਦਾ ਸਮਾਂ, ਕੁਰਾਲੀ ਤੋਂ ਮੈਂ ਇੱਥੇ ਪਹੁੰਚ ਗਿਆ। ਇਹ ਤਲਾਅ ਨੇ ਮੈਨੂੰ ਬਹੁਤ ਆਕਰਸ਼ਿਤ ਕੀਤਾ, ਤੁਹਾਡੇ ਨਾਲ ਵੀ ਇਸ ਦੀ ਸਾਂਝ ਪਾਈ। ਆਹ ਦੇਖੋ ਜੀ ਪੰਛੀ, ਕਿਆ ਖੂਬਸੂਰਤ ਪੰਛੀ, ਮਜ਼ਾ ਆ ਜਾਂਦਾ ਇਹਨਾਂ ਨੂੰ ਦੇਖ ਕੇ। ਫਿਰ ਦੁਬਾਰਾ ਜਾ ਕੇ ਰਲ ਜਾਣਾ। ਉਹ ਭੀੜ ਭੜੱਕਾ, ਗਲੀਆਂ ਦਾ ਰਸ਼, ਰੌਲਾ, ਹੌਰਨ, ਬੰਦੇ ਦਿਖਣਗੇ ਤੁਰੇ ਜਾਂਦੇ, ਬੋਲਦੇ ਚੱਲਦੇ, ਕੋਈ ਸਮਾਨ ਵੇਚ ਰਿਹਾ, ਕੋਈ ਖਰੀਦ ਰਿਹਾ। ਗੱਡੀਆਂ 'ਤੇ, ਸੜਕਾਂ 'ਤੇ ਭੱਜੀ ਫਿਰਦੀ ਦੁਨੀਆ, ਪਤਾ ਨਹੀਂ ਕੀ ਗਵਾਚ ਗਿਆ ਇਹਨਾਂ ਦਾ। ਕੋਈ ਕਿੱਧਰ ਨੂੰ ਤੁਰਿਆ, ਕੋਈ ਕਿੱਧਰ ਨੂੰ ਤੁਰਿਆ। ਰੌਲਾ ਰੱਪਾ ਸ਼ਹਿਰ ਦਾ, ਗਹਿ ਗੱਚ, ਬਾਜ਼ਾਰਾਂ ਦੇ ਸੀਨ। ਪਤਾ ਨਹੀਂ ਸੰਸਾਰ ਵਿੱਚ ਕੀ ਕੁਝ ਚੱਲ ਰਿਹਾ। ਮੈਂ ਇੱਥੇ ਖਲੋਤਾ ਔਰ ਸਾਰੇ ਪਾਸੇ ਆਹ ਪੰਛੀ ਉੱਡੇ ਫਿਰਦੇ ਨੇ। ਬਾਕੀ rest of the world, England, Canada, America, German, France, ਆਪਣੇ ਨੇੜੇ ਆ ਜਾਓ ਲੁਧਿਆਣਾ, ਮੋਗਾ, ਸੰਗਰੂਰ, ਛੋਟੇ ਛੋਟੇ ਪਿੰਡ ਮਾਲਪੁਰ, ਚੱਬੇਵਾਲ, ਘੜੂਆਂ, ਤਪਾ ਮੰਡੀ, ਮੋਗਾ, ਹੁਸ਼ਿਆਰਪੁਰ, ਨਵਾਂ ਸ਼ਹਿਰ, ਬੰਗਾ, ਬਠਿੰਡਾ, ਸ਼ਾਮ ਚੁਰਾਸੀ, ਔਰ ਪਤਾ ਨਹੀਂ ਕਿੰਨੇ ਕਿੰਨੇ ਨਾਮ ਜਿਹੜੇ ਜ਼ਿਹਨ ਵਿੱਚ ਆ ਰਹੇ ਨੇ ਇਸ ਵੇਲੇ। ਤੁਸੀਂ ਦੱਸਿਓ, ਆਪਣੇ ਸਥਾਨ ਦਾ ਨਾਂ ਲਿਓ, ਕਿੱਥੇ ਤੋਂ ਤੁਸੀਂ ਇਸ ਵੀਡੀਓ ਨੂੰ ਦੇਖ ਪਾ ਰਹੇ ਹੋ। ਹੋ ਸਕਦਾ ਮੈਂ ਤੁਹਾਡੇ ਪਿੰਡ ਦਾ ਨਾਂ ਨਾ ਲਿੱਤਾ ਹੋਵੇ, ਤੁਹਾਡੇ ਸ਼ਹਿਰ ਦਾ, ਤੁਹਾਡੀ ਲੋਕੇਸ਼ਨ ਦਾ, ਔਰ ਨੇੜੇ ਤੇੜੇ ਪਹੁੰਚ ਗਿਆ ਹੋਵਾਂ। ਜਿਵੇਂ ਹੁਸ਼ਿਆਰਪੁਰ ਦੀ ਗੱਲ ਕਰਦੇ ਹਾਂ, ਹੁਸ਼ਿਆਰਪੁਰ ਦੇ ਨਾਲ ਜਿਹੜੇ ਪਿੰਡ ਮਾਲਪੁਰ ਕਸਬੇ ਜਿਹੜੇ ਪੈ ਜਾਂਦੇ ਨੇ, ਚੱਬੇਵਾਲ ਹੈ, ਔਰ ਰਸਤੇ ਵਿੱਚ ਆਉਣ ਵਾਲੇ ਮਜਾਰੀ, ਟੂਟੋ ਮਾਜਰਾ, ਸੈਲਾ ਖੁਰਦ, ਬਲਾਚੌਰ ਆ ਜਾਓ, ਟੌਂਸਾ ਪਿੰਡ, ਹੋਰ ਅੱਗੇ ਨੂੰ ਆ ਜਾਓ ਕਾਠਗੜ੍ਹ, ਰੋਪੜ ਆ ਜਾਓ, ਆਸਰੋਂ ਆ ਜਾਓ, ਖਰੜ ਵੱਲ ਨੂੰ ਤੁਰ ਪਈਏ, ਕੁਰਾਲੀ ਤੋਂ ਅੱਗੇ ਸੋਲਖੀਆਂ ਸਾਹਿਬ, ਕੁਰਾਲੀ ਵੱਲ ਨੂੰ ਚੱਲ ਪਈਏ, ਸਿੰਘ ਪਿੰਡ ਆਉਂਦਾ, ਬੰਨ ਮਾਜਰਾ ਆਉਂਦਾ। ਕਈ ਕਈ ਰਹਿ ਜਾਣੇ ਵਿੱਚ ਨਾਮ, ਪਰੰਤੂ ਜਿਹੜੇ ਜਿਹੜੇ ਆਉਂਦੇ ਨੇ ਉਹਨਾਂ ਨੂੰ ਆਣ ਦਈਏ। ਚਰਹੇੜੀ ਪਿੰਡ ਆਉਂਦਾ ਇੱਕ ਕੁਰਾਲੀ ਵੜਦੇ ਸਾਰ ਹੀ, ਲੰਘ ਕੇ ਅੱਗੇ ਚਨਾਲੋਂ ਆ ਗਿਆ, ਕੁਰਾਲੀ ਤੋਂ ਲੰਘ ਕੇ ਅੱਗੇ ਚਨਾਲੋਂ ਪਿੰਡ ਹੈ, ਕਾਫੀ ਪੁਰਾਣਾ ਪਿੰਡ। ਅੱਗੇ ਚੱਲ ਜਾਈਏ ਸਹੌੜਾਂ ਆ ਗਿਆ, ਜਾਂ ਸਿੱਧੇ ਛਾਲ ਮਾਰ ਕੇ ਕਿਸੇ ਹੋਰ ਸ਼ਹਿਰ 'ਚ ਜਾ ਵੜੀਏ, ਅੰਮ੍ਰਿਤਸਰ ਜਾ ਵੜੀਏ, ਤਰਨ ਤਾਰਨ।
ਕਿੰਨੇ ਹੀ ਸ਼ਹਿਰ ਹਨ, ਲੁਧਿਆਣੇ ਜਾ ਵੜੀਏ, ਮੋਗੇ ਜਾ ਵੜੀਏ, ਬਠਿੰਡੇ ਜਾ ਵੜੀਏ, ਸੰਗਰੂਰ ਜਾ ਵੜੀਏ। ਮੈਂ ਗੱਲਾਂ ਇਹ ਤਾਂ ਕਰ ਰਿਹਾ ਵੀ ਸਰੋਤੇ ਖਿਲਰੇ ਹੋਏ ਨੇ ਸਾਡੇ। ਤੁਸੀਂ ਆਪਣੇ ਜਗ੍ਹਾ ਦਾ ਨਾਂ ਦੇਣਾ, ਬੜਾ ਮਾਣ ਹੁੰਦਾ ਆਪਣੀ ਜਗ੍ਹਾ ਦਾ। ਹੁਣ ਮੈਂ ਰੋਪੜ ਦਾ ਨਾ ਜੀ, ਅਤੇ ਹੁਣ ਕੁਰਾਲੀ ਦਾ ਵੀ ਹੋ ਗਿਆ। ਵੈਸੇ ਤਾਂ ਹਰ ਜਗ੍ਹਾ 'ਤੇ ਹੀ ਹੈ ਅਸੀਂ, ਪਰੰਤੂ ਉਹ ਜਦੋਂ ਆਪਣੇ ਸ਼ਹਿਰ ਦਾ ਨਾਂ ਲਈਦਾ ਨਾ ਜੀ, ਹਰ ਕਿਸੇ ਨੂੰ ਮੈਨੂੰ ਪਤਾ ਬਹੁਤ ਚੰਗਾ ਲੱਗਦਾ। ਨਾਲ ਨਾਲ ਕੁਦਰਤ ਦੇਖੀ ਚੱਲੋ, ਕੈਮਰਾ ਮੈਂ ਤੁਹਾਡੇ ਵਾਸਤੇ ਕੁਦਰਤ ਵਾਲੇ ਪਾਸੇ ਵੀ ਘੁਮਾ ਰਿਹਾ। ਤਾਂ ਆਪਣੇ ਸ਼ਹਿਰਾਂ ਦਾ ਜਦੋਂ ਨਾਮ ਅਸੀਂ ਲੈਂਦੇ ਹਾਂ ਆਪਣੇ ਮੂੰਹ ਤੋਂ, ਤਾਂ ਇੱਕ ਵੱਖਰੀ ਖੁਸ਼ੀ। ਉਹ ਕਈ ਵਾਰ ਅਸੀਂ ਰੋਪੜ ਦੀ ਬਲੋਗਿੰਗ ਕਰਦੇ ਨਾ ਜੀ, ਰੋਪੜ ਦਾ ਕੋਈ ਗੱਲ ਕਰਦੇ, ਥੱਲੇ ਕਮੈਂਟ ਆ ਜਾਂਦੇ, ਕਹਿੰਦੇ ਰੋਪੜ ਤਾਂ ਸਾਡੀ ਜਾਨ ਵਸਦੀ ਹੈ। ਤਾਂ ਤੁਹਾਡੀ ਜਾਨ ਕਿੱਥੇ ਵਸਦੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਰਾਮਪੁਰ ਟੱਪਰੀਆਂ ਪਿੰਡ ਨੇੜੇ ਕੁਰਾਲੀ, ਜ਼ਿਲ੍ਹਾ ਮੋਹਾਲੀ, ਕੁਝ ਗੱਲਾਂ ਦੀ ਸਾਂਝ ਤੁਹਾਡੇ ਨਾਲ ਪਾਈ, ਤੁਹਾਨੂੰ ਕੁਦਰਤ ਦਿਖਾਈ, ਔਰ ਮੈਂ ਤੁਹਾਡੇ ਕਮੈਂਟ ਪੜ੍ਹਨੇ ਚਾਹਾਂਗਾ, ਕਿਉਂਕਿ ਕਈ ਵਾਰ ਕੀ ਹੁੰਦਾ ਸੀ, ਵੀਡੀਓ ਦੇਖਦੇ ਹਾਂ, ਸੁਣਦੇ ਵੀ ਹਾਂ ਗੱਲ ਨੂੰ, ਤਾਂ ਪਰੰਤੂ ਅਸੀਂ ਲਾਈਕ ਕਰਕੇ ਅੱਗੇ ਲੰਘ ਜਾਂਦੇ ਹਾਂ। ਨਹੀਂ, ਇਸ ਵੀਡੀਓ 'ਤੇ ਤੁਸੀਂ ਕਮੈਂਟ ਕਰਨਾ, ਸ਼ੇਅਰ ਭਾਵੇਂ ਨਾ ਕਰਿਓ, ਮੈਂ ਨਹੀਂ ਕਹਿੰਦਾ ਸ਼ੇਅਰ ਕਰੋ ਇਸ ਨੂੰ, ਜਿਹਦਾ ਕਿਸੇ ਦਾ ਦਿਲ ਕਰਦਾ ਸ਼ੇਅਰ ਆਪੇ ਕਰ ਦਿੰਦਾ, ਉਹ ਕਹਿਣ ਦੀ ਨਹੀਂ ਲੋੜ ਹੁੰਦੀ। ਜਦੋਂ ਵੀਡੀਓ ਦੇਖਿਆ ਜਾਂਦਾ, ਚੰਗਾ ਲੱਗਿਆ, ਜਿਹਨੇ ਸ਼ੇਅਰ ਕਰਨਾ ਉਹਨੇ ਕਰ ਦੇਣਾ, ਪਰੰਤੂ ਕਮੈਂਟ ਵਾਸਤੇ ਮੈਂ ਕਹਿ ਰਿਹਾ ਕਿ ਕਮੈਂਟ ਕਰੋ, ਇਕੱਲਾ ਲਾਈਕ ਨਾ ਕਰਿਓ, ਆਪਣੇ ਸ਼ਹਿਰ ਦਾ ਨਾਮ ਜ਼ਰੂਰ ਬੋਲਿਓ। ਦੇਖਦੇ ਹਾਂ ਕਿੰਨੇ ਕੁ ਕਮੈਂਟ ਥੱਲੇ ਆਉਂਦੇ ਨੇ। ਔਰ ਸਾਡਾ ਮਕਸਦ ਸਰੋਤਿਓ, ਦਰਸ਼ਕੋ, ਫੋਲੋਅਰਸ, ਸਾਡੇ ਸਬਸਕ੍ਰਾਈਬਰਸ ਜਾਂ ਜਿਹੜੇ ਵਿਊਅਰਸ, ਜਿਹੜੇ ਸਾਡੇ ਜਿਨ੍ਹਾਂ ਨੇ ਸਾਨੂੰ ਫੋਲੋ ਵੀ ਨਹੀਂ ਕਰਿਆ ਹੋਇਆ, ਸਬਸਕ੍ਰਾਈਬ ਵੀ ਨਹੀਂ ਕਰਿਆ ਹੋਇਆ, ਪਰੰਤੂ ਉਹ ਫਿਰ ਵੀ ਪੋਸਟ ਉਹਨਾਂ ਤੱਕ ਪਹੁੰਚ ਜਾਂਦੀ ਹੈ, ਉਹਨੂੰ ਅਸੀਂ ਵਿਊਅਰਸ ਕਹਿ ਦਿੰਦੇ ਹਾਂ। ਜਿਹੜੇ ਵਿਊਅਰਸ ਵੀ ਹੈਗੇ ਨੇ ਉਹ ਵੀ ਸਾਨੂੰ ਉਨੇ ਹੀ ਅਜ਼ੀਜ਼ ਨੇ। ਤਾਂ ਜਿਹੜੇ ਵਿਊਅਰਸ ਵੀ ਨੇ ਉਹ ਵੀ ਜ਼ਰੂਰ ਜਿਹੜਾ ਹੈ ਕਮੈਂਟ ਕਰਨਾ, ਆਪਣਾ ਵਿਚਾਰ ਦੇਣਾ, ਆਪਣੇ ਸ਼ਹਿਰ ਦਾ ਨਾਂ ਤੁਸੀਂ ਬੋਲਣਾ। ਆਹ ਦੇਖੋ ਜੀ, ਉੱਪਰੋਂ ਲੰਘ ਗਏ, ਕਾਂ ਵੀ ਆ ਗਏ। ਹੁਣ ਜਿਵੇਂ ਜਿਵੇਂ ਦਿਨ ਪ੍ਰੋਗਰੈਸ 'ਚ ਆ ਰਿਹਾ ਨਾ ਜੀ, ਤਾਂ ਉਹ ਜ਼ਿੰਦਗੀ ਕਹਿੰਦੇ ਨਾ ਜੀ ਹੌਲੀ ਹੌਲੀ ਰਫਤਾਰ ਤੁਰ ਪਈ, ਚੱਲਣ ਲੱਗ ਗਈ। ਆਹ ਲਓ ਜੀ, ਇੱਥੇ ਤਾਂ ਮੈਂ ਉੱਪਰ ਜਾਣਾ ਹੁਣ, ਥੋੜ੍ਹਾ ਮੁਸ਼ਕਿਲ ਕੰਮ ਹੈ, ਕੈਮਰਾ ਵੀ ਫੜਿਆ ਹੋਇਆ, ਗਿਰ ਵੀ ਸਕਦਾ ਮੈਂ, ਪਰ ਕੱਟੂੰਗਾ ਨਹੀਂ ਕੈਮਰਾ, ਜੇ ਗਿਰ ਵੀ ਗਿਆ ਤਾਂ। ਬਚ ਗਿਆ ਜੀ, ਬਚ ਗਿਆ, ਬਚ ਗਿਆ ਲੱਗਦਾ। ਆਹ ਦੇਖੋ ਜੀ, ਆਹਾ ਹਾ ਹਾ ਹਾ, ਆਹ ਕਿਆ ਖੂਬਸੂਰਤ ਨਜ਼ਾਰਾ।
ਮੈਂ ਰਾਜੇਸ਼ ਚੋਪੜਾ ਅਤੇ ਵੱਡੇ ਭਾਈ ਸਾਹਿਬ ਵੀਰ ਜੀ ਤਜਿੰਦਰ ਚੋਪੜਾ ਜੀ, ਤੁਸੀਂ ਸਾਰੇ ਹੀ ਉਹਨਾਂ ਨੂੰ ਜਾਣਦੇ ਹੋ ਚੰਗੀ ਤਰ੍ਹਾਂ ਨਾਲ। ਬਹੁਤ ਵਧੀਆ ਵਧੀਆ ਵਲੌਗਸ ਤੁਹਾਡੇ ਵਾਸਤੇ ਲੈ ਕੇ ਆਉਂਦੇ ਨੇ ਉਹ, ਬਜ਼ੁਰਗਾਂ ਨਾਲ ਗੱਲਾਂ ਹੁੰਦੀਆਂ ਨੇ ਔਰ ਅਕਸਰ ਉਹ ਇੱਕ ਸ਼ਬਦ ਵਰਤਦੇ ਹੁੰਦੇ ਨੇ, ਰੂਹਦਾਰੀ ਦੀਆਂ ਗੱਲਾਂ। ਸੋ ਇਹ ਰੂਹਦਾਰੀ ਦੀਆਂ ਗੱਲਾਂ ਦੋਸਤੋ, ਦਿਲ ਤੋਂ ਜੋ ਗੱਲਾਂ ਸਿੱਧੀਆਂ ਨਿਕਲ ਕੇ ਦੂਜੇ ਦਿਲਾਂ ਤੱਕ ਜਾਂਦੀਆਂ ਨੇ, ਉਹਨਾਂ ਨੂੰ ਕਹਿੰਦੇ ਨੇ ਰੂਹਦਾਰੀ ਦੀਆਂ ਗੱਲਾਂ। ਸੋ ਅਸੀਂ ਦੋਵੇਂ ਭਰਾ ਰੂਹਦਾਰੀ ਦੀਆਂ ਗੱਲਾਂ ਕਰਦੇ ਹਾਂ, ਸਾਂਝ ਪਾਉਂਦੇ ਹਾਂ ਤੁਹਾਡੇ ਨਾਲ। ਕਿਸ ਤਰ੍ਹਾਂ ਦੇ ਲੱਗਦੇ ਨੇ ਸਾਡੇ ਪ੍ਰੋਗਰਾਮ? ਬਹੁਤ ਪਿਆਰ ਤੁਸੀਂ ਦੇ ਰਹੇ ਹੋ। ਦੱਸੋ ਗੱਲ ਖੁੱਲ੍ਹ ਕੇ, ਕਿਸੇ ਤਰ੍ਹਾਂ ਦਾ ਸੁਝਾਅ ਵੀ ਹੈ ਤਾਂ ਉਹ ਵੀ ਸਿਰ ਮੱਥੇ ਹੈ, ਦਿਓ ਸਾਨੂੰ। ਕੋਸ਼ਿਸ਼ ਕਰਦੇ ਹਾਂ ਹਰੇਕ ਚੀਜ਼ ਦੇ ਉੱਤੇ ਕੰਮ ਕਰਨ ਦੀ, ਸੁਝਾਵਾਂ 'ਤੇ ਕੰਮ ਕਰਨ ਦੀ। ਚੱਲੀਏ ਜੀ ਹੁਣ, ਬਥੇਰੀਆਂ ਗੱਲਾਂ ਹੋ ਗਈਆਂ, ਟਿਕਾਅ ਹੋ ਗਿਆ। ਉਹ ਕਹਿੰਦੇ ਜੀ ਮੁੜ ਕੇ ਵੜਨਾ ਫਿਰ ਉੱਥੇ ਹੀ ਪੈਣਾ, ਉਸੇ ਗਹਿ ਗੱਚ ਵਿੱਚ ਜਾਣਾ ਪੈਣਾ। ਖਲਕਤ ਇੰਨੀ ਹੋ ਗਈ ਹੈ, ਰੌਣਕ ਇੰਨੀ ਹੋ ਗਈ ਹੈ ਸੁੱਖ ਨਾਲ ਸਾਰੇ ਪਾਸੇ, ਉਹਦੇ ਵਿੱਚ ਵੀ ਜਾਣਾ ਜ਼ਰੂਰੀ ਹੈ। ਵੜਾਂਗੇ। ਉਹ ਖੜ੍ਹਾ ਮੇਰਾ ਸਾਈਕਲ, ਸਾਈਕਲ ਚੱਕ ਕੇ ਤੁਰ ਪੈਣਾ ਜੀ। ਫਿਰ ਜਿਹੜੀ ਮੈਂ ਗੱਲ ਕਹੀ ਸੀ, ਬਾਜ਼ਾਰਾਂ ਵਿੱਚ ਰੌਣਕਾਂ, ਕੋਈ ਤੁਰਿਆ ਆ ਰਿਹਾ, ਕੋਈ ਸਮਾਨ ਲੈਣ, ਮੈਂ ਵੀ ਸਮਾਨ ਲੈਣ ਜਾਵਾਂਗਾ ਕੁਛ ਨਾ ਕੁਛ, ਕਦੀ ਦੁੱਧ ਮੁੱਕ ਗਿਆ, ਕਦੀ ਦੁੱਧ ਲੈਣ ਜਾਵਾਂਗਾ ਅਤੇ ਕਦੀ ਕੋਈ ਹੋਰ ਨਿੱਕੜ ਸੁੱਕੜ ਘਰ ਦਾ ਨਿਕਲਾਂਗਾ, ਗੱਲਾਂ ਵੀ ਕਰਾਂਗਾ, ਲੋਕ ਵੀ ਮਿਲਣਗੇ, ਹੱਥ ਮਿਲਾਉਣਗੇ, ਜੱਫੀਆਂ ਪਾਉਣਗੇ, ਆਪਣੀਆਂ ਸੁਣਾਉਣਗੇ, ਚੰਗਾ ਲੱਗਦਾ, ਇਹੀ ਜ਼ਿੰਦਗੀ ਹੈ। ਸੋ ਸਰੋਤਿਓ, ਖੁਸ਼ ਰਹੋ, ਆਬਾਦ ਰਹੋ। ਪਰਮਾਤਮਾ ਸਾਨੂੰ ਸਾਰਿਆਂ ਨੂੰ, ਇਸ ਪੂਰੀ ਕਾਇਨਾਤ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇਹਨਾਂ ਗੱਲਾਂ ਨਾਲ ਹੀ ਇਜਾਜ਼ਤ ਦਿਓ ਮੈਨੂੰ, ਰਾਜੇਸ਼ ਚੋਪੜਾ, Balle Balle Films and Records. Sat Sri ਅਕਾਲ, ਨਮਸਕਾਰ, ਆਦਾਬ।